ਲੈ ਕੇ ਜਾ ਬੱਕਰੀ ਲੈ ਕੇ ਜਾਵਾਂਗੇ ਆਪਾਂ ਵੱਡੇ ਭਾਈ ਇਹ ਦਿਲ ਨਾ ਸਿੱਟਿਆ ਕਰ
ਨਾ ਇੱਥੇ ਬਾਈ ਨੇ ਕਹਿਤਾ।
ਚਲੋ ਚਲੋ ਚਲਾਓ ਗੱਡੀ ਦਾ ਚਲਾਓ
ਮੇਰੇ ਮੇਰੇ ਅੱਖ-
ਦਿ- ਦਿਨ ਨਾ ਸਿੱਟਿਆ ਕਰ ਦਿਨ ਨਾ ਸਿੱਟਿਆ ਕਰ
ਚਲਾਓ ਗੱਡੀ
ਹਾਂ
ਦਿਨ ਕਿਵੇਂ ਸਿੱਟ ਲਾਂਗਾ
ਚਲਾਤੀ 200 ਹੋਰ ਪਾਤਾ ਯਾਰ ਮੈਂ ਉਹਦੇ ਬਿਨਾਂ ਪੁੱਛ।
ਹਾਂ
ਦੱਸੀ ਤੂੰ ਮੈਨੂੰ ਗਲਤ ਆ, ਪੈਸੇ ਗਲਤ ਲੱਗੇ ਨੇ ਤੈਨੂੰ
ਹੋਰ ਕਿੰਨੇ ਹੋਊ ਤੇਜੂ
ਚਲੋ ਉਹ ਤਾਂ ਠੀਕ ਹੈ।
ਨਹੀਂ ਗਲਤ ਲੱਗੇ ਨੇ ਤੂੰ ਵੀ ਰੋਜ਼ ਦੇ ਹੀ ਆ ਦੇਖ ਵੀ ਲੱਗੀ ਆ
ਤੇਜੂ ਉਹ ਫਿਰ ਦੇਖ ਲੈ ਜੀ ਦੇਣੀ ਹੈ ਤਹੀਂ ਕਹੇ ਵੀ ਆ ਜਾ ਬਾਈ ਰਾਜੂ ਬੱਕਰੀ ਬਕਿਆ ਦੀ ਮੈਂ ਤਾਂ ਗਾਂ ਜਾ
ਨਹੀਂ ਜੀ ਨਹੀਂ ਦੇਣੀ।
ਨਹੀਂ ਕਿਹਾ ਹੋਣਾ ਜੇ ਬਕਾਈ ਨਾ ਸਾਨੂੰ ਬੱਕਰੀ
ਨਾ ਨਾ ਹੁਣ ਅਸੀਂ ਤਾਂ ਤੈਨੂੰ ਤੂੰ ਆ ਗਿਆ ਤੇਰਾ ਮਾਨ ਤੈਨੂੰ ਜੇ ਕਹਿਤਾ ਜੇ ਤੂੰ ਸੌਦੇ ਕਰਾਉਣਾ ਤਾਂ ਹੀ ਕਿਹਾਗਾ। ਜੇ ਤੂੰ ਸਾਨੂੰ ਰੋਜ਼ ਮੰਡੀਆਂ ਤੇ ਮਿਲਦਾ ਹੋਰ ਨੂੰ ਨਾ ਕਹਿਤਾ ਸੀ ਕਿਸੇ ਨੂੰ।
ਹੁਣ ਸੌਦੇ ਦਾ ਅਗਲਿਆਂ ਨਾਲ ਲੰਬੇ ਵਰਤਣਾ ਨਾ ਤਾਂ ਤੈਨੂੰ ਮਰਵਾਈਏ ਨਾ ਲੈਣ ਵਾਲੇ ਖਰੀਦਣ ਵਾਲੇ ਨੂੰ ਮਰਵਾਈਏ
ਬਸ ਫਿਰ ਨਾ ਹੁਣ ਤੂੰ ਆਪ ਦੇਖ ਲੈ ਕਿੰਨੇ ਦਾ ਧਾਣਾ ਉਹਨੇ ਦਾ ਵਕਿਆ ਦੇ।
ਤਾਂ ਤੇਰਾ ਕਹਿ ਦਿਆ ਪੂਰੇ
ਪੂਰੇ ਕੀ ਹੁਣ ਤੂੰ ਜੇ ਸਾਨੂੰ ਚੰਗਾ ਲੱਗੂ ਅਸੀਂ ਤੇਰਾ ਫੜ ਲਾਂਗੇ।
ਲੈ ਪੂਰਾ 14000 ਦੀ ਦਿੰਨੇ
ਨਹੀਂ ਜੀ
ਹੁਣ ਹੋਰ ਤਾਂ ਚ ਕਸਰ ਰਹੇਗੀ ਹੋਰ ਕਾਦੀ ਕਸਰ ਹੈ ਖੁੱਲ ਕੇ ਦੱਸ ਖੁੱਲ ਕੇ ਮੈਦਾਨਾਂ ਵਾਂਗੂ ਖੇਡ।
ਨਹੀਂ ਕਸਰ ਜੀ ਨਾ ਕਸਰ ਆ।
ਇਹ ਵੀ ਨਹੀਂ ਕਹਿੰਦਾ ਇਹ
ਬੀਬੂ ਦੀ ਨਹੀਂ ਵਿਕਦੀ ਕਿੱਧਰੋਂ ਓ ਰਿਆ ਬਈ ਐ ਨਾ ਭੱਜ ਤੇਰੇ ਗੱਲ ਨਹੀਂ ਪੈਂਦੀ ਬੱਕਰੀ।
ਉਹ ਹੁਣ ਤੂੰ ਚਲਾ ਦੀ ਕਹਿਣਾ ਗੱਲ ਨਹੀਂ ਪੈਂਦੀ ਗੱਲ ਨਹੀਂ ਪੈਂਦੀ ਚੱਤ ਮੰਨਣ ਜਾਮਾ ਕੋਈ ਗੱਲ ਨਹੀਂ ਠਣਕਾ ਕੇ ਲੈ ਨਾ ਸੀ
ਗੱਲ ਨਹੀਂ ਪੈਂਦੀ। ਤੇਰਾ ਇਹਦਾ ਸੀਲ ਤਾਂ ਨਹੀਂ ਕਿਤੇ।
ਨਾ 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 ਉਹੋ ਜਿਹਾ ਕੰਮ ਨਹੀਂ ਅਸੀਂ ਬਾਈ ਕਰਦੇ।
ਵੀਹ ਦੀ ਕਿੱਥੇ ਵੇਚੂਗਾ ਉਹ
ਉਹ ਯਾਰ ਉਹਦੇ ਕਹਿਣ ਦੀ ਗੱਲ ਆ ਗਈ ਉਹ ਬਾਈ ਤੇ ਆ ਗਿਆ ਨਾ ਹੁਣ ਤੂੰ ਵੀ ਉਹਦੀ ਗੱਲ ਮੇਰੀ ਗੱਲ ਸੁਣ ਲਾ ਉਹ ਅਗਲਾ ਚਾਹੇ ਪੰਜ ਪੈਸੇ ਲਾਵੇ ਕੋਈ ਡੱਕਾ ਨਹੀਂ।
ਤੂੰ ਕਿੰਨੀਆਂ ਕੁ ਖਰੀਦਦਾ ਵੀਹ ਦੀਆਂ?
ਤੂੰ ਚਾਹੇ 2 ਰੁਪਏ ਦਾ
ਜਾਂ ਤੈਨੂੰ ਕਹੇ ਕਈ ਕਈ ਵਾਰੀ ਬੱਕਰੀਆਂ ਲੈ ਲੈਣਾ ਭਾਈ 9000 ਰੁਪਈਆ।
ਅਗਲੇ ਦੀ ਪੁੱਗਦੇ ਦੀ ਗੱਲ ਆ ਚਾਹੇ ਅਗਲਾ 50000 ਮੰਗੇ ਤੂੰ ਚਾਹੇ 10 ਰੁਪਏ ਲਾ।
ਉਹ ਤੇਜੂ ਐ ਤੂੰ।
ਹੋ ਇਹਦੇ ਵਿੱਚ ਕੀ ਗੁੱਸਾ?
ਸੌਦੇ 'ਚ ਕੋਈ ਗੁੱਸਾ ਨਹੀਂ ਜੀ।
ਉਹ ਕਿੱਧਰ ਭੱਗ ਗਿਆ ਉਹ ਮੇਜਰ
ਆ ਖੜਾ ਮੈਂ ਰਾਜੂ ਖੜਾ ਮੈਂ
ਸੌਦੇ 'ਚ ਕੋਈ ਗੁੱਸਾ ਨਹੀਂ।
ਦੇ ਦਿਓ ਛੋਟੇ ਭਾਈ ਮੈਨੂੰ ਨਿਸ਼ਾਨਾ ਦੱਸ ਦੇ ਵੀ ਕਿੱਥੇ ਨੇ ਕੀ
ਨਿਸ਼ਾਨਾ ਹੁਣ ਤੈਨੂੰ ਦੱਸਤਾ। ਦੱਸਤਾ ਨਿਸ਼ਾਨਾ ਬਸ।
ਕੀ ਦੱਸਤਾ ਨਹੀਂ ਵੀਹ ਦੀ ਵਿਕਦੀ
ਦੱਸਤਾ ਤਾਂ 20 ਦੀ ਲੈ ਜਾ। ਚੱਲ ਕੋਈ ਗੱਲ ਨਹੀਂ ਫਿਰ।
ਸਾਢੇ ਚੌਦਾਂ ਦੀ ਦਿੰਦੇ ਪੂਰੀ 15 ਦੀ ਦਿੰਦੇ
ਨਹੀਂ ਜੀ ਨਹੀਂ। ਨਹੀਂ ਦਿੰਦੇ।
ਆ ਜਾ ਰਾਜੂ
ਚੱਕੋ ਤੇਰੀ ਸਾਈ ਲੈ ਜਾ ਭਾਈ
ਹੁਣ ਦੁਕਾਨ ਤੇ
ਹਾਂ ਹੁਣ ਆਪਾਂ ਥੋੜੀ ਜ਼ਿਆਦਾ ਜਰਾਹੀ ਕਰਨੀ ਹੈ ਜਿਹਨੂੰ ਮਰਜ਼ੀ ਕਿੰਨੇ ਲੱਗੇ ਕਿੰਨੇ ਕਿੰਨੇ ਲੱਗੇ
ਹਾਂ ਪੈਸੇ ਲੱਗੇ। ਪੈਸੇ ਲੱਗੇ। ਪੂਰੀ ਲੱਗੇ। ਸਾਡੇ ਕੋਲੇ ਕੀ ਹੁੰਦਾ
ਉਰੇ ਆਈ ਓਏ ਉਰੇ ਆਈ ਖੜ ਜਾ ਫਿਰ ਹੁਣ ਮੇਰੀ ਸੁਣ ਗੱਲ ਫੜਾਈ ਸਾਈ ਮੜੀ ਜੀ ਫੜਾਈ ਸਾਈ
ਨਹੀਂ ਲਈ ਐਵੇਂ ਤੇਰੇ ਕੋਲੇ ਅਸੀਂ ਐਵੇਂ ਤੇਰਾ ਇੱਥੇ ਟਕਵਾਰਾ ਮਾਰੀ ਜਾਈਏ।
ਮੜੀ
ਝੂਠ ਨਾ ਬੋਲੀਆਂ ਬਣਦੀ ਆ ਵੀਡੀਓ ਤੇਰੀ ਸਾਰੀ ਗੱਲ ਰਿਕਾਰਡਿੰਗ ਕਰ ਲਈ ਅਸੀਂ ਨੇ ਕੱਲ ਨੂੰ ਵਹੀ ਖਾਤਾ ਮੂਰੇ ਧਰਿਆ ਜਾਊ ਖੋਲ ਕੇ ਤੇਰੀ ਇਮਾਨਦਾਰੀ ਹੈ ਝੂਠ ਤਾਂ ਨਹੀਂ ਬੋਲਦਾ ਵੀ ਲੱਗਿਆ 16.5 ਨੇਮ ਕਰਦਾ ਹੈ, ਲੰਡੇ ਝੋਟੇ ਦਾ
ਹਾਂ। ਕੋਈ ਗੱਲ ਹੀ ਨਹੀਂ। ਹਾਂ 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 ਉਹ ਉਹ ਠੀਕ ਹੈ। ਹਾਂ। ਨਾ ਦੱਸ। ਹਾਂ ਲੱਗਿਆ। ਹਾਂ ਵੇਚੀ ਸੀ। ਉਹ ਯਾਰ ਉਹੀ ਚੱਕ ਕੱਚੀਆਂ ਗੱਲਾਂ
ਰਾਜੂ
ਹੁਣ ਲੰਡੇ ਦਾ ਕਿਉਂ ਕਰਾਉਣਾ ਪੂਛ ਵਾਲੇ ਦਾ ਕਰਾ।
ਤੂੰ ਕਰੀ ਜਾਂਦਾ ਯਾਰ।
ਹੁਣ ਲੰਡੇ ਵਾਲੇ ਨੂੰ ਵੀ ਕੰਬੜਾ ਖੜਾ
ਆਪਣੇ ਚੱਲਣੀ ਨਹੀਂ ਰਾਜੂ ਇਹ
ਖੜ ਜਾ ਓਏ ਤੂੰ ਦੋ ਮਿੰਟ
ਅੱਧੀ ਪੂਛ ਤੂੰ ਵੱਢ ਕੇ ਲੈ ਜਾਏਗਾ।
ਉਹ ਨਹੀਂ ਮੰਨਿਆ ਕਰ ਖੜ ਕੇ ਮੈਂ ਜਾਵਾਂ ਚੱਲਣੀ ਨਹੀਂ ਹਾਂ ਬਾਈ ਯਾਰ ਮਾੜਾ ਜਿਹਾ ਪਰਾਂ ਕਰੀ
ਕੋਈ ਗੱਲ ਨਹੀਂ ਆਪਾਂ ਧੱਕੇ ਨਾਲ ਨਹੀਂ ਦੇਣੀ ਯਾਰ ਅਗਲੇ ਨੂੰ ਚੀਜ਼।
ਓਏ ਖੜ ਜਾ ਯਾਰ ਇਹ ਤੇਰੇ ਸੱਪ ਲੜਦਾ ਹੈ।
ਯਾਰ ਕਮਾਲ ਦੀ ਗੱਲ ਆ ਸੱਤ ਸੱਠ ਨਾਗ ਲੜ ਜੂ।
ਧੱਕੇ ਨਾਲ ਨਹੀਂ ਦੇਣੀ ਰਾਜੂ ਆਪਾਂ ਕੋਈ ਆਪਾਂ
100 ਰੁਪਏ ਦਾ ਛੋੜ ਵੀ ਕਰ ਦੂੰ ਤੇਰੇ ਵਾਲਾ
ਓਏ
ਨਹੀਂ ਨਹੀਂ
ਮੁੰਡਾ
100 ਸਾਲਾ 1500 ਰੁਪਈਆ ਪਾ ਕੇ 100 ਰੁਪਈਆ ਛੋਟ ਕਰਾ ਕੇ ਕਿੱਧਰ ਨੂੰ ਜਾਂਦੀ ਆ ਕਹਾਣੀ?
ਆਪਾਂ ਧੱਕੇ ਨਾਲ ਆਪਾਂ ਧੱਕੇ ਨਾਲ ਨਹੀਂ ਦੇਣੀ ਕਿਸੇ ਨੂੰ
ਬੜਾ ਗੇਰ ਕਸੂਤਾ ਅੜ ਗਿਆ।
ਐ ਵੀ ਦੇਖ ਤੂੰ।
ਧੱਕੇ ਨਾਲ ਨਹੀਂ ਆਪਾਂ ਚੀਜ਼ ਦੇਣੀ।
ਹੁਣ 17 18 ਦੀ
ਜਾਂ ਤੇਰੀ ਇਮਾਨਦਾਰੀ ਆ ਯਾਰ
ਨਹੀਂ ਇਮਾਨਦਾਰੀ ਨਹੀਂ ਜੀ ਪਤਾ ਕੀ ਗੱਲ ਆ ਰਾਜੂ ਦੇਖ ਆਪਾਂ ਧੱਕੇ ਨਾਲ ਨਹੀਂ ਦੇਣੀ ਜੇ ਅਗਲੇ ਨੂੰ ਪੁੱਗਦਾ ਉਹ ਵੀ ਤਾਂ ਵੇਚਣੀ ਆ, ਆਪਾਂ ਨੂੰ
ਕਿੱਥੋਂ ਇਹਨੂੰ ਵੇਚ ਲੇਗਾ ਤੂੰ
ਓ ਖੜਤਾ ਜਾਂ ਖਸਮਾ ਜਾਂ ਤੈਂ ਲੱਗ ਗਿਆ 16.5 16.5 ਦੀ ਮੈਂ ਫਸਾਉਣਾ ਨੂੰ ਉਹਨੂੰ
ਕੋਈ ਉਹ ਨਹੀਂ ਆਏ ਨਹੀਂ ਜੀ ਫਿਰ ਮੈਂ ਉਸੇ
ਰਾਜੂ ਲਿਆ ਯਾਰ ਆ ਜਾ
ਦਿੰਨਾ ਲਾ ਦੇ।
ਨੂੰ ਉਹ ਮੇਰਾ ਕੋਈ ਦੁਸ਼ਮਣ ਆ। ਉਹ ਮੇਰਾ ਕੋਈ ਦੁਸ਼ਮਣ ਜੀ ਮੈਂ ਉਹਨੂੰ
ਲਓ ਜੀ
ਅਸੀਂ ਤੇਰੀ ਗੱਲ ਤੇ ਗੱਲ ਲਾਈ ਆ ਕਿਉਂ ਜੀ?
ਨਹੀਂ ਨਹੀਂ ਫਿਰ
ਫੁੱਲ ਚਾੜਦੀ
ਜਿੰਨਾ ਤੇਰੇ 16.5 ਲੱਗ ਗਿਆ 16.5 ਲੈ ਲੈ।
ਆਪਣਾ ਕਿਹੜਾ ਨਹੀਂ ਐਵੇਂ ਆਪਾਂ।
ਆਜੋ ਜੀ ਆਜੋ।